ਵੀ ਇਹ ਸ਼ਰੇਆਮ ਝੂਠ ਬੋਲਦੇ ਆ। ਹੁਣ ਜਿਹੜੀ ਕੋਈ ਲੋਕਾਂ ਦੀ ਮਾੜੀ ਮੋਟੀ ਸਹੂਲਤ ਆ, ਉਹ ਵੀ ਇਹਨਾਂ ਨੇ ਖੋਹ ਲਈ। ਤੇ ਜਿਵੇਂ ਕਹਿੰਦੇ ਹੁੰਦੇ ਨਾ, ਖਾਂਦੇ ਦੀ ਦਾੜ੍ਹੀ ਹਿਲਦੀ ਵਾਲੀ ਗੱਲ ਹੈ ਜਾਣੀ।
Hello friends, welcome back to my channel. ਮੈਂ ਤੁਹਾਡਾ ਆਪਣਾ ਹੋਸਟ ਐਂਡ ਦੋਸਤ ਅਮਨ ਢਿੱਲੋਂ। ਤੁਸੀਂ ਦੇਖ ਰਹੇ ਹੋ D P B Punjabi. ਦੋਸਤੋ, ਵੀਡੀਓ ਦੇਖਣ ਤੋਂ ਪਹਿਲਾਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਆਜੋ ਫਿਰ ਸ਼ੁਰੂ ਕਰਦੇ ਹਾਂ।
ਜਿੰਨੀ ਵੀ ਸੰਗਤ ਪਹੁੰਚੀ ਆ ਮਜ਼ਦੂਰ ਜਥੇਬੰਦੀਆਂ ਨਾਲ ਸੰਬੰਧਿਤ, ਔਰ ਜਿਸ ਤਰ੍ਹਾਂ ਬਾਈ ਦੱਸ ਰਹੇ ਨੇ ਡਰਾਈਵਰ ਜਥੇਬੰਦੀਆਂ ਦੇ ਬੰਦੇ, ਜਿਸ ਨੂੰ ਦਿਲੋਂ ਦਰਦ ਸੀ, ਇਸ ਗੱਲ ਨੂੰ ਸਮਝਦਾ ਸੀ ਚੰਗੀ ਤਰ੍ਹਾਂ, ਉਹ ਹਰ ਇੱਕ ਬੰਦਾ ਅੱਜ ਦੇ ਇਸ ਧਰਨੇ ਦੇ ਵਿੱਚ ਪਹੁੰਚਿਆ। ਚਾਹੇ ਇਕੱਠ ਘੱਟ ਆ, ਪਰ ਇਹ ਜਾਗਦੀ ਜ਼ਮੀਰ ਵਾਲੇ ਜੋ ਲੋਕਾਂ ਦਾ ਭਲਾ ਕਰਨਾ ਚਾਹੁੰਦੇ ਨੇ, ਜਾਗੇ ਹੋਏ ਲੋਕ ਹੀ ਪਹੁੰਚੇ ਨੇ। ਸੋ ਅੱਜ ਸਾਰੇ ਵੀਰ ਬੈਠੇ ਨੇ, ਮੈਂ ਗੱਲ ਸ਼ੁਰੂ ਕਰਦਾ। ਜਦੋਂ ਵੋਟਾਂ ਵੇਲੇ ਇਹ ਲੀਡਰ ਆਉਂਦੇ ਨੇ, ਆਪਾਂ ਇੱਕ ਗੱਲ ਯਾਦ ਰੱਖਿਆ ਕਰੀਏ। ਗੱਲ ਜਿਵੇਂ ਸਿਆਣੇ ਕਹਿੰਦੇ ਹੁੰਦੇ ਨੇ ਵੀ ਲੀਡਰ ਦੀ ਕਹਿਣੀ ਤੇ ਕਰਨੀ ਦੇਖਿਆ ਕਰੋ, ਵੀ ਉਹਦੀ ਕਹਿਣੀ ਨਾ ਦੇਖੋ, ਉਹਦੀ ਕਰਨੀ ਦੇਖੋ। ਕਹਿਣੀ ਤਾਂ ਸਾਨੂੰ ਇਹ ਵੀ ਕਹੀ ਗਈ ਸੀ ਕਿ ਇਸ ਨੂੰ ਕੈਲੀਫੋਰਨੀਆ ਬਣਾ ਦਿੱਤਾ ਜਾਊਗਾ, ਪਰ ਦਿੱਤਾ ਕੀ ਸਾਨੂੰ ਬਹਿਬਲ ਤੇ ਬਰਗਾੜੀ। ਸੋ ਲੀਡਰ ਦੀ ਹਮੇਸ਼ਾ ਕਰਨੀ ਦੇਖੋ, ਕਹਿਣ ਦੀਆਂ ਗੱਲਾਂ ਬਹੁਤ ਹੁੰਦੀਆਂ ਨੇ। ਸੋ ਮੈਂ ਤੁਹਾਡੇ ਇੱਕ ਮਿੰਟ ਲਈ ਤੁਹਾਡੇ ਕੋਲ ਇੱਕ ਵੀਡੀਓ ਚਲਾਉਂਗਾ, ਤੁਸੀਂ ਧਿਆਨ ਨਾਲ ਸੁਣਨੀ ਇਹ ਆਡੀਓ, ਉਸ ਤੋਂ ਬਾਅਦ ਫਿਰ ਆਪਾਂ ਅਗਲੀ ਗੱਲ ਕਰਾਂਗੇ।
ਇੱਥੇ ਆਈ ਹੋਈ ਹੈ ਕਿ ਪੂੰਜੀਪਤੀਆਂ ਨੂੰ ਅਸੀਂ ਖੇਤੀ ਦੇ ਦੇਣੀ ਹੈ ਤੇ ਮਾਲਕ ਹੁੰਦੇ ਹੋਏ ਵੀ ਜਿਹੜੇ ਕਿਸਾਨ ਨੇ ਉਹ ਆਪਣੀ ਜ਼ਮੀਨ ਦੇ ਮਾਲਕ ਨਹੀਂ ਰਹਿਣਗੇ। ਗ੍ਰਾਮ ਸਭਾ ਹਫ਼ਤੇ ਦਾ ਨੋਟਿਸ ਦੇ ਕੇ ਬੁਲਾਈ ਜਾਂਦੀ ਹੈ, ਇੱਕ ਹਫ਼ਤਾ ਮੁਨਿਆਦੀ ਕਰਾਈ ਜਾਂਦੀ ਹੈ ਕਿ ਇੰਨੀ ਤਰੀਕ ਨੂੰ ਇੰਨੇ ਵਜੇ ਗ੍ਰਾਮ ਸਭਾ ਬੁਲਾਈ ਜਾਊਗੀ, ਉੱਥੇ ਪਿੰਡ ਦੇ ਸੰਬੰਧੀ ਫੈਸਲੇ ਲਏ ਜਾਣਗੇ। ਗ੍ਰਾਮ ਸਭਾ ਜਿਹੜੀ ਹੈ ਉਹਦੇ ਕੋਲ ਅਧਿਕਾਰ ਹੈ ਕਿ ਉਹ ਆਪਣੇ ਪਿੰਡ ਸੰਬੰਧੀ ਫੈਸਲਾ ਲਵੇ। ਬਹੁਮਤ ਦੇ ਨਾਲ ਪਾਸ ਹੋ ਗਿਆ ਜਦੋਂ ਉਹ ਮਤਾ, ਤਾਂ ਪੰਚਾਇਤ ਦੇ ਕਾਰਵਾਈ ਰਜਿਸਟਰ 'ਚ ਉਹ ਦਰਜ ਹੋ ਜਾਂਦਾ। ਉਹਨੂੰ ਸੁਪਰੀਮ ਕੋਰਟ ਤੱਕ ਕੋਈ ਚੈਲੰਜ ਨਹੀਂ ਕਰ ਸਕਦਾ ਗ੍ਰਾਮ ਸਭਾ ਦੇ ਫੈਸਲੇ ਨੂੰ। ਬੇਸ ਹੈ, ਜੜ ਹੈ ਇਹ ਲੋਕਤੰਤਰ ਦੀ।
ਸੋ ਜਾਣਦੇ ਤੁਸੀਂ ਇਹ ਲੀਡਰ ਕੌਣ ਆ? ਕੀ ਨਾਂ ਇਹਨਾਂ ਦਾ ਜੀ? ਹਾਂ, ਇਹ ਇਹਨਾਂ ਦਾ ਭਵੱਕਰਾਂ ਦਾ ਭਗਤ ਸਿੰਘ ਹੈ ਜੀ। ਮੈਂ ਕਹਿਣੀ ਤੇ ਕਰਨੀ ਦੀ ਗੱਲ ਕਰ ਰਿਹਾ ਸੀ ਨਾ, ਗੱਲ ਉੱਥੇ ਹੀ ਆ ਗਈ ਵੀ ਕਹਿ ਕੀ ਰਿਹਾ ਸੀ ਹੁਣ। ਚਲੋ ਆਪਾਂ ਜਿਹੜੀ ਇਹਨੇ ਪਹਿਲਾਂ ਗੱਲ ਕਹੀ ਵੀ ਪੂੰਜੀਪਤੀਆਂ ਨੂੰ ਇਹਨਾਂ ਨੇ ਜ਼ਮੀਨ ਦੇ ਦੇਣੀ ਆ, ਚਲੋ ਭਾਈ ਉਹ ਤਾਂ ਤੂੰ ਕਹਿੰਦਾ ਜੋ ਸਰਕਾਰ 'ਚ ਨਹੀਂ ਸੀ, ਹੁਣ ਤੂੰ ਮੁੱਖ ਮੰਤਰੀ ਵੀ ਆ ਜੋ ਲੈਂਡ ਪੂਲਿੰਗ ਉੱਥੇ ਜ਼ਮੀਨ ਇਹ ਐਕਵਾਇਰ ਕਰਨ ਲੱਗੇ ਆ। ਮੇਰੇ ਵੀਰ ਇੱਥੇ ਬਹੁਤ ਸੁਣਦੇ ਵੀ ਹੋਣਗੇ, ਬੈਠੇ ਹੋਣਗੇ ਜਿਹੜੇ ਆਪਣਾ ਪ੍ਰਾਪਰਟੀ ਦਾ ਕੰਮ ਕਰਦੇ ਆ। ਚੌਂਹਠ ਹਜ਼ਾਰ ਏਕੜ ਦੇ ਵਿੱਚ ਵੱਡਾ ਲੈਣ ਦੇਣ ਅਰਬਾਂ ਖਰਬਾਂ ਦਾ ਹੋਣਾ, ਉਹ ਸਾਰੇ ਦਿੱਲੀ ਦੇ ਦਲਾਲਾਂ ਨੇ ਆ ਕੇ ਇੱਥੇ ਰੁਪਈਏ ਬਣਾਉਣੇ ਆ, ਦੂਜੇ ਤੀਜੇ ਥਾਂ ਸੌਦੇ ਹੋਣੇ ਆ, ਆਪਦੇ ਬੰਦਿਆਂ ਨੂੰ ਉਹਨਾਂ ਨੇ ਕਿਹਾ ਦੇਣੇ ਆ। ਸਾਡੇ ਪੱਲੇ ਅਖੀਰ ਨੂੰ ਕੁਛ ਵੀ ਨਹੀਂ ਰਹਿਣਾ। ਅਸੀਂ ਜੋ ਉੱਥੇ ਕਲੋਨੀਆਂ ਬਣ ਜਾਣਗੀਆਂ, ਉਹਦੇ ਵਿੱਚ ਗਾਰਡ ਲੱਗਾਂਗੇ ਜਾਂ ਸਬਜ਼ੀ ਵੇਚਦਾ ਕਰਨਗੇ ਸਾਡੇ ਜ਼ਿਮੀਂਦਾਰ। ਕਿਉਂਕਿ ਥੋੜ੍ਹੇ ਦਿਨ ਪਹਿਲਾਂ ਮੁੱਲਾਂਪੁਰ ਮੀਟਿੰਗ ਹੋਈ ਸੀ, ਮੈਂ ਜਥੇਬੰਦੀ ਵੱਲੋਂ ਹਾਜ਼ਰੀ ਲਵਾਈ ਸੀ ਲੈਂਡ ਪੂਲਿੰਗ ਦੇ ਸੰਬੰਧ ਦੇ ਵਿੱਚ। ਉੱਥੇ ਵੀ ਇਹੀ ਗੱਲ ਆ ਰਹੀ ਸੀ ਵੀ ਪੰਜਾਬ ਦੇ ਹਰ ਵੱਡੇ ਸ਼ਹਿਰ ਦੇ ਵਿੱਚ ਇੱਦਾਂ ਦੀਆਂ ਜ਼ਮੀਨਾਂ ਪਹਿਲਾਂ ਦੋ ਦੋ ਸੌ ਚਾਰ ਚਾਰ ਸੌ ਏਕੜ ਤੇ ਐਕਵਾਇਰ ਕੀਤੀਆਂ ਹੋਈਆਂ, ਜਿੱਥੇ ਕਿ ਘਾਹ ਉੱਗਿਆ ਹੋਇਆ, ਕੋਈ ਕਿਸੇ ਨੇ ਮਕਾਨ ਨਹੀਂ ਖਰੀਦਿਆ, ਪਰ ਪੈਸੇ ਦਾ ਵੱਡਾ ਫੇਰ ਜੋ ਹੁੰਦਾ ਉਹਨਾਂ ਜੇਬਾਂ 'ਚ ਪਾਏ ਸਰਕਾਰਾਂ ਨੇ ਨਿਕਲ ਗਏ, ਜਿਹਦੇ 'ਚ ਨਿਊ ਚੰਡੀਗੜ੍ਹ ਤੋਂ ਲੈ ਕੇ ਹੋਰ ਵੱਡਾ ਰਕਬਾ ਆਸੇ-ਪਾਸੇ ਦੇ ਪਿੰਡਾਂ ਦਾ ਆਇਆ। ਸੋ ਹੁਣ ਮੈਂ ਬੇਨਤੀ ਕਰਦਾ ਉਸਨੂੰ ਵੀ ਹੁਣ ਤਾਂ ਭਾਈ ਤੂੰ ਸਰਕਾਰ ਹੈ ਤੇਰੀ, ਹੁਣ ਕਿਹੜੇ ਮਾਫੀਆ ਇੱਥੇ ਕੰਮ ਕਰ ਰਿਹਾ। ਸੋ ਨਾਲ ਹੀ ਮੈਂ ਇੱਕ ਹੋਰ ਗੱਲ ਦੱਸਦਾ, ਇਹਦੇ ਵਿੱਚ ਵੀਡੀਓ ਤੇ ਨਹੀਂ ਗਈ। ਇਹ ਕਹਿੰਦਾ ਸੀ ਜਦੋਂ ਵੀ ਕੋਈ ਕੰਪਨੀ ਆਉਂਦੀ ਆ, ਕੋਈ ਪੈਸਟੀਸਾਈਡ ਦੀ ਆ ਜਾਂ ਕੋਈ ਸੀਮੈਂਟ ਵਾਲੀ ਆ, ਉਹ ਪੰਜਾਬ ਦੀ ਕੋਈ ਤਾਕਤ ਜ਼ਮੀਨ ਜਿਹੜੀ ਆਪਣੀ ਬਚਾਊਗਾ, ਇਹਦੇ ਉੱਪਰ ਹੀ ਆ ਕੇ ਕਿਉਂ ਫੈਕਟਰੀ ਲਾਉਂਦੀ ਆ? ਜੇ ਫੈਕਟਰੀ ਲਾਉਣੀ ਤਾਂ ਰਾਜਸਥਾਨ, ਗੁਜਰਾਤ ਬਥੇਰਾ ਪੱਥਰ ਪਿਆ, ਉੱਧਰ ਲਾ ਲਓ ਤੁਸੀਂ ਜਾ ਕੇ। ਤੇ ਹੁਣ ਭਾਈ ਹੁਣ ਕੌਣ ਲਾਉਣ ਵਾਲਾ? ਤੇ ਹੁਣ ਨਾ ਤਾਂ ਬਾਦਲਾਂ ਨਾਲ ਕੈਪਟਨ ਆ। ਹੁਣ ਤੀਜੇ ਕੁ ਦਿਨ ਕੋਈ ਫੈਕਟਰੀ ਇੱਥੋਂ ਪਹਿਲਾਂ ਅਸੀਂ ਮੋਰਚਾ ਲਾ ਕੇ ਆਕਲੀ ਤੋਂ ਬੱਲਿਆ, ਇਹ ਮੱਤੇਵਾੜ ਉਜਾੜਨ ਲੱਗੇ ਸੀ ਜੰਗਲ। ਹੁਣ ਕੀ ਕੀਤਾ ਇਹਨਾਂ ਨੇ? ਮੋਦੀ ਨੇ ਤਾਂ ਬੈਂਕ ਬਾਲ 'ਚ ਪਾ ਕੇ ਕਾਨੂੰਨ ਲਿਆਂਦੇ ਸੀ ਵੀ ਸਾਡੇ ਤੇ ਹੌਲੀ ਹੌਲੀ ਹਮਲਾ ਕਰੂਗਾ, ਇਹ ਤਾਂ ਸਿੱਧੀ ਛਾਤੀ ਦੇ ਬਹਿ ਗਿਆ ਤੇ ਗਲ ਨੂੰ ਹੱਥ ਪਾ ਲਿਆ। ਤੇ ਕਹਿਣ ਨੂੰ ਕਹਿੰਦਾ ਕਿ ਹਾਈ ਕੋਰਟ ਨੇ ਰੋਕ ਲਾਤੀ, ਪਰ ਵੀਰੋ ਕੋਈ ਰੋਕ ਨਹੀਂ ਲੱਗੀ। ਅੰਦਰ ਖਾਤੇ ਇਹਨਾਂ ਦੇ ਸਾਰੇ ਜ਼ਮੀਨਾਂ ਦੇ ਡਾਟੇ ਇਹਨਾਂ ਕੋਲ ਜਾ ਰਹੇ ਨੇ। ਇਹਨਾਂ ਦਾ ਸਤਿੰਦਰ ਜੈਨ ਦਾ ਮੰਤਰੀ ਉਹ ਪੰਚਾਇਤਾਂ ਨੂੰ ਪਿੰਡਾਂ ਦੇ ਵਿੱਚ ਭੇਜ ਰਿਹਾ ਤੇ ਇਹ ਬਹੁਤ ਵੱਡਾ ਹਮਲਾ। ਜਦੋਂ ਆਪਾਂ ਨੂੰ ਇੱਥੇ ਬੈਠਣ ਨਹੀਂ ਪਤਾ ਲੱਗਦਾ, ਉੱਧਰ ਜਾਵਾਂਗੇ ਪਿੰਡਾਂ ਦੇ ਪਿੰਡ ਦੇਖਦੇ ਆ ਉੱਜੜੇ ਪਏ ਆ, ਫਿਰ ਮਹਿਸੂਸ ਹੁੰਦਾ। ਦੂਸਰੀ ਗੱਲ ਮੈਂ ਜਿਹੜੀ ਤੁਹਾਨੂੰ ਵੀਡੀਓ ਸੁਣਾਈ ਆ, ਇਸ ਦੇ ਵਿੱਚ ਲੈ ਵੀ ਹੁਣ ਮੁੱਖ ਮੰਤਰੀ ਵੀ ਤੂੰ ਬਣ ਗਿਆ, ਗ੍ਰਾਮ ਸਭਾ ਦੀ ਗੱਲ ਕਰ ਰਿਹਾ ਇਹ ਆਪਣਾ ਭਗਵੰਤ ਮਾਨ, ਵੀ ਜੇ ਕੋਈ ਮਤਾ ਪਿੰਡ ਦੀਆਂ ਪੰਚਾਇਤਾਂ ਇਕੱਠਾ ਹੋ ਕੇ ਪਾ ਲੈਂਦੀਆਂ, ਪਿੰਡ ਸਾਰਾ ਸਹਿਮਤ ਆ, ਤੇ ਉਹਨੂੰ ਸੁਪਰੀਮ ਕੋਰਟ ਵੀ ਨਹੀਂ ਚੈਲੰਜ ਕਰ ਸਕਦੀ। ਹੁਣ ਬੇਨਤੀ ਹੈ ਭਾਈ, ਲਗਭਗ ਸਾਰੇ ਪਿੰਡਾਂ 'ਚ ਪੰਚਾਇਤਾਂ ਵੀ ਤੁਹਾਡੀਆਂ ਹੀ ਆ। ਉਹ ਇੱਕ ਤਾਂ ਨਵਾਂ ਕੁਛ ਜਿਹੜੇ ਆਜ਼ਾਦ ਜਣੇ ਸੀਗੇ ਉਹ ਵੀ ਤੁਸੀਂ ਬਾਂਹ ਮੋੜ ਕੇ ਆਪਦੇ ਚ ਲਾ ਲਏ। ਹੁਣ ਪਾਓ ਮਤੇ, ਫਿਰ ਬਲਾਕ ਗ੍ਰਾਮ ਸਭਾ ਬੁਲਾਓ ਤੇ ਭਾਈ ਆ ਸਾਰੇ ਪਿੰਡਾਂ ਦੇ ਮਤੇ। ਅਸੀਂ ਮੈਂ ਤਾਂ ਸੈਕਟਰੀ ਸਾਹਿਬ ਕਹਿੰਦਾ ਜੇ ਕੋਈ ਆਪਾਂ ਮਤਾ ਪਾਵਾਂਗੇ ਤੇ ਜ਼ਰੂਰ ਲਿਖਿਓ ਵੀ ਇਹਨਾਂ ਦੀਆਂ ਪੰਚਾਇਤਾਂ ਸਰਪੰਚਾਂ ਨੂੰ ਬੇਨਤੀ ਹੈ ਗ੍ਰਾਮ ਸਭਾ ਬੁਲਾਓ ਵੀ ਪਿੰਡ ਸਹਿਮਤ ਹੁੰਦੇ ਆ ਭਗਤੇ ਬਲਾਕ ਤੇ ਤੋੜਨ ਵਿੱਚ ਕਿ ਨਹੀਂ।
ਅਖੌਤੀ ਵਿਕਾਸਮਈ ਸਰਕਾਰਾਂ ਮੁਰਦਾਬਾਦ। ਭਗਤਾ ਬਲਾਕ ਨਹੀਂ ਟੁੱਟਣ ਦਿਆਂਗੇ। ਸਾਂਝੇ ਲੋਕਾਂ ਦਾ ਏਕਾ ਜਿੰਦਾਬਾਦ। ਅਖੌਤੀ ਇਨਕਲਾਬੀ ਸਰਕਾਰ ਵੱਲੋਂ ਭਗਤਾ ਬਲਾਕ ਨੂੰ ਤੋੜਨ ਦੇ ਵਿਰੋਧ ਦੇ ਵਿੱਚ ਇਕੱਠੇ ਹੋਏ ਮੇਰੇ ਸਾਰੇ ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮੈਨੂੰ ਦੱਸਿਆ ਸੀ ਮੇਰੇ ਜਥੇਬੰਦੀ ਵਾਲੇ ਸਾਥੀਆਂ ਨੇ ਕਿ ਜਦੋਂ ਇਹ ਬਲਾਕ ਪਹਿਲਾਂ ਨਹੀਂ ਬਣਿਆ ਸੀ ਤਾਂ ਤੁਹਾਨੂੰ ਜਿਹੜੇ ਛੋਟੇ-ਮੋਟੇ ਕੰਮ ਕਰਨ ਉਹ ਰਾਮਪੁਰੇ ਜਾਣਾ ਪੈਂਦਾ ਸੀ। ਚਲੋ ਇਹ ਬਲਾਕ ਬਣਿਆ ਤਾਂ ਤੁਹਾਨੂੰ ਇਸ ਦੀ ਬਹੁਤ ਵੱਡੀ ਸਹੂਲਤ ਹੋ ਗਈ ਸੀ ਤੇ ਇਸੇ ਆਸ ਨਾਲ ਹੀ ਤੁਸੀਂ ਵੋਟਾਂ ਵੀ ਪਾਈਆਂ ਸੀ ਵਿੱਚੋਂ ਸਾਥੀਆਂ ਨੇ ਤੇ ਵਿਸ਼ਵਾਸ ਵੀ ਕੀਤਾ ਸੀ ਕਿ ਸਰਕਾਰ ਹੋਰ ਵਿਕਾਸ ਕਰੂਗੀ, ਪਰ ਹੋਰ ਵਿਕਾਸ ਕਰਨ ਦੀ ਥਾਂ ਤੇ ਜੋ ਪਹਿਲੀਆਂ ਸਰਕਾਰਾਂ ਵੱਲੋਂ ਕੋਈ ਸਹੂਲਤਾਂ ਦਿੱਤੀਆਂ ਗਈਆਂ ਸੀ, ਥੋੜ੍ਹੀਆਂ ਬਹੁਤ ਜੋ ਵੀ ਸੀ, ਉਹ ਵੀ ਇਹ ਖੋਹ ਰਹੇ ਆ। ਫਿਰ ਇਹ ਵਿਕਾਸ ਕਿਹੜੇ ਪਾਸਿਓਂ ਹੋ ਗਿਆ? ਮੈਂ ਪੁੱਛਣਾ ਚਾਹੁੰਦਾ ਜਿਹੜੇ ਇੱਥੇ ਲੀਡਰ ਆ ਜਤਿੰਦਰ ਭੱਲੇ ਵਰਗੇ ਜਾਂ ਐਮਐਲਏ ਆ ਬਲਕਾਰ ਸਿੱਧੂ, ਕਿ ਉਹ ਕਿਉਂ ਨਹੀਂ ਹੁਣ ਲੋਕਾਂ ਦੀ ਗੱਲ ਸੁਣ ਰਹੇ? ਜਿਵੇਂ ਹੁਣ ਵੀਰ ਜੀ ਦੱਸ ਕੇ ਗਏ ਆ ਵੀ ਸਰਕਾਰ ਕਹਿੰਦੀ ਸੀ ਸੱਥਾਂ ਚੋਂ ਸਰਕਾਰ ਚੱਲੂਗੀ ਪਿੰਡਾਂ ਚੋਂ, ਤਾਂ ਹੁਣ ਐਮਐਲਏ ਬਲਕਾਰ ਸਿੱਧੂ ਤੇ ਜਤਿੰਦਰ ਭੱਲੇ ਵਰਗਿਆਂ ਨੂੰ ਆਹ ਸੱਥਾਂ ਦਿਸਦੀਆਂ ਨਹੀਂ ਕਿ ਉਹਨਾਂ ਨੂੰ ਜਿਹੜਾ ਲੋਕ ਰੋਹ ਆ ਵੀ ਲੋਕ ਇਹ ਨਹੀਂ ਚਾਹੁੰਦੇ ਵੀ ਸਾਡਾ ਬਲਾਕ ਟੁੱਟੇ, ਤਾਂ ਉਹਨਾਂ ਨੂੰ ਲੋਕਾਂ ਨੇ ਜਿਹੜਾ ਸਾਥ ਦੇ ਕੇ ਉਹਨਾਂ ਨੂੰ ਬਾਨਵੇਂ ਐਮਐਲਏ ਦਿੱਤੇ ਆ। ਖਾਸ ਤੌਰ ਤੇ ਤੁਸੀਂ ਜਿਹੜੀਆਂ ਵੋਟਾਂ ਇਸ ਹਲਕੇ 'ਚ ਪਾਈਆਂ, ਸਾਥ ਦਿੱਤਾ ਆਮ ਆਦਮੀ ਪਾਰਟੀ ਬਣਨ ਵਾਸਤੇ, ਉਹਨਾਂ ਨੂੰ ਕਿਉਂ ਨਹੀਂ ਸੋਚਣਾ ਚਾਹੀਦਾ ਵੀ ਤੁਹਾਡੀ ਦੁੱਖ ਤਕਲੀਫ ਤਕਲੀਫ ਕੀ ਆ, ਤੁਸੀਂ ਕੀ ਮੰਗਦੇ ਹੋ? ਸਾਂਝਾ ਸੰਘਰਸ਼ ਆ, ਸਾਂਝੀ ਲੋਕਾਂ ਦੀ ਸਹੂਲਤ ਆ, ਤੁਸੀਂ ਕੋਈ ਨਿੱਜੀ ਦਾ ਕੋਈ ਬੰਦਾ ਨਹੀਂ ਮੰਗ ਰਿਹਾ ਵੀ ਭਾਈ ਮੈਂ ਵੋਟ ਪਾਈ ਆ, ਮੇਰਾ ਨਿੱਜੀ ਬਣਾਓ। ਸੋ ਮੇਰੇ ਖਿਆਲ 'ਚ ਉਹਨਾਂ ਨੂੰ ਇਹ ਸਮਝਣਾ ਚਾਹੀਦਾ, ਲੋਕਾਂ ਦਾ ਰੋਹ ਆ ਜਿਹੜਾ, ਇਸ ਗੱਲ ਨੂੰ ਸਮਝ ਕੇ ਉਹਨਾਂ ਨੂੰ ਜਿਹੜਾ ਬਲਾਕ ਆ ਜਿਉਂਦਾ ਤਿਉਂ ਰੱਖਣਾ ਚਾਹੀਦਾ। ਦੂਜੀ ਗੱਲ ਜਿਹੜੀ ਰਹਿ ਗਈ ਵੀ ਵਿੱਚੋਂ ਆਪਣੇ ਲੋਕ ਕਹਿ ਦਿੰਦੇ ਆ ਵੀ ਯਾਰ ਲੋਕਾਂ ਨੇ ਉਦੋਂ ਸਮਝਿਆ ਨਹੀਂ, ਲੋਕ ਕਮਲੇ ਸੀ, ਇਹਨਾਂ ਨੂੰ ਇੰਨੀਆਂ ਵੋਟਾਂ ਪਾਤੀਆਂ, ਇਹ ਸਰਕਾਰ ਕਿਸੇ ਕੰਮ ਜੋਗਰੀ ਨਹੀਂ ਰਹੀ। ਵੀ ਉਹ ਲੋਕ ਜਿਹੜੇ ਹੁੰਦੇ ਆ ਹਮੇਸ਼ਾ ਹੀ ਸਿਆਣੇ ਹੁੰਦੇ ਆ, ਲੋਕ ਕਮਲੇ ਨਹੀਂ ਹੁੰਦੇ। ਲੋਕਾਂ ਦੀ ਗੱਲ ਕੀ ਸੀ ਵੀ ਉਹ ਅੱਕੇ ਪਏ ਸੀ, ਹੁਣ ਵੀ ਅੱਕੇ ਪਏ ਆ, ਨਿਤਾਸ਼ ਹੋ ਚੁੱਕੇ ਆ ਇਸ ਗੱਲ ਤੋਂ ਵੀ ਸਾਡੇ ਪੰਜਾਬ ਦਾ ਕੀ ਬਣੂ। ਜਿਹੜੇ ਸਮਝਦਾਰ ਲੋਕ ਆ ਉਹ ਇਸ ਗੱਲ ਦਾ ਦਰਦ ਆ ਉਹਨਾਂ ਦੇ ਮਨਾਂ ਦੇ ਵਿੱਚ ਵੀ ਸਾਡੇ ਪੰਜਾਬ ਦਾ ਜਿਹੜਾ ਰੁੱਖ ਆ ਉਹ ਕਿੱਧਰ ਨੂੰ ਜਾ ਰਿਹਾ, ਕੀ ਹੋ ਰਿਹਾ ਸਾਡੇ ਨਾਲ, ਸਾਡੇ ਜਿਹੜੇ ਮੇਨ ਮੁੱਦੇ ਆ ਉਹ ਕਿੱਧਰ ਜਾ ਰਹੇ ਆ। ਸਾਡਾ ਰਾਜਧਾਨੀ ਦਾ ਮਸਲਾ ਹੈ, ਬੀਬੀਐਮਬੀ ਦਾ ਮਸਲਾ ਹੈ, ਸਾਡੇ ਅੱਜ ਨਸ਼ਿਆਂ ਦੇ ਮਸਲੇ ਬਣੇ ਖੜੇ ਆ, ਸਾਡਾ ਪਾਣੀ ਲੁੱਟ ਕੇ ਹੋਰ ਸਟੇਟਾਂ ਨੂੰ ਕਿੰਨਾ ਦੇਤਾ, ਹੁਣ ਫੇਰ ਦੇਣ ਦੀ ਵੀ ਤਿਆਰੀ ਆ, ਉੱਤੋਂ ਤੋਂ ਕਹਿੰਦੇ ਅਸੀਂ ਤੁਪਕਾ ਨਹੀਂ ਦਿੰਦੇ, ਤੇ ਜਿਹੜੇ ਉਹ ਲੈਣ ਵਾਲੇ ਆ ਉਹ ਵੀ ਪਿੱਛੇ ਨਹੀਂ ਹਟ ਰਹੇ। ਸੋ ਸਾਡਾ ਪਿਛਲੇ ਸੱਤਰ ਪਝੱਤਰ ਸਾਲਾਂ ਦੇ ਵਿੱਚ ਕਿਸੇ ਸਰਕਾਰ ਨੇ ਕੋਈ ਵਿਕਾਸ ਨਹੀਂ ਕੀਤਾ, ਸਗੋਂ ਸਾਡੇ ਜਿਹੜੇ ਸਾਂਝੇ ਮਸਲੇ ਸੀ ਪੰਜਾਬ ਦੇ, ਉਹ ਮਸਲੇ ਸੈਂਟਰ ਨੂੰ ਦੇ ਤੇ ਇਹਨਾਂ ਨੇ ਵੇਚਤੇ ਸਾਰੇ। ਸੋ ਲੋਕਾਂ ਨੇ ਜਿਹੜੀਆਂ ਇਹਨਾਂ ਨੂੰ ਵੋਟਾਂ ਪਾਈਆਂ ਸੀ, ਕੋਈ ਕਮਲੇ ਪਾਣੀ ਨਹੀਂ ਸੀ ਪਾਈਆਂ। ਪਿਛਲੀਆਂ ਸਰਕਾਰਾਂ ਤੋਂ ਜਿਹੜੀਆਂ ਰਵਾਇਤੀ ਪਾਰਟੀਆਂ ਸੀ ਉਹਨਾਂ ਤੋਂ ਲੋਕ ਅੱਕ ਚੁੱਕੇ ਸੀ, ਭਾਵੇਂ ਅਕਾਲੀ ਸੀ ਤੇ ਭਾਵੇਂ ਕਾਂਗਰਸੀ।
ਸਤਿ ਸ਼੍ਰੀ ਅਕਾਲ ਬਾਈ ਜੀ, ਅੱਜ ਤੁਸੀਂ ਅਮ, ਬਲਾਕ 'ਚ ਧਰਨਾ ਲਾਇਆ ਕਿਸਾਨ ਯੂਨੀਅਨ ਵੱਲੋਂ, ਕਿਸ ਮਕਸਦ ਨਾਲ ਧਰਨਾ ਲਾਇਆ ਤੇ ਕੀ ਮੰਗ ਹੈ ਤੇ ਅਗਲਾ ਸੰਘਰਸ਼ ਕੀ ਹੋਊਗਾ?
ਹਾਂਜੀ, ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ, ਬਹੁਤ ਧੰਨਵਾਦ ਤੁਹਾਡਾ ਜਿਹੜਾ ਸਾਡੀ ਆਵਾਜ਼ ਨੂੰ ਇੱਥੇ ਕਵਰੇਜ ਕਰਨ ਲਈ ਪਹੁੰਚੇ ਆ। ਇਹ ਜਿਹੜਾ ਜੀ ਪਿਛਲੇ ਦਿਨਾਂ ਦੇ ਵਿੱਚ ਭਗਤਾ ਬਲਾਕ ਨੂੰ ਬੀਡੀਪੀਓ ਬਲਾਕ ਖਤਮ ਕਰਕੇ ਉਨੱਤੀ ਦੇ ਉਨੱਤੀ ਪਿੰਡਾਂ ਨੂੰ ਦੂਜੇ ਪਿੰਡਾਂ ਦੇ ਜ਼ੋਨ ਬਣਾ ਕੇ ਫੂਲ ਬਲਾਕ ਦੇ ਵਿੱਚ ਮਰਜ ਕੀਤਾ ਗਿਆ, ਜਿਹਦੇ ਨਾਲ ਆਉਣ ਵਾਲੇ ਟਾਈਮ ਦੇ ਵਿੱਚ ਪਿੰਡਾਂ ਦੇ ਵਿਕਾਸ ਤੇ, ਪਿੰਡਾਂ ਦੀਆਂ ਗ੍ਰਾਂਟਾਂ ਤੇ, ਪਿੰਡਾਂ ਦੇ ਹੋਰ ਵਿਕਾਸ ਦੇ ਕੰਮਾਂ ਤੇ, ਪਿੰਡਾਂ ਦੇ ਨਰੇਗਾ ਦੇ ਕੰਮਾਂ ਤੇ ਵੱਡਾ ਅਸਰ ਪੈਣ ਵਾਲਾ, ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਣਾ ਹੈ ਜਦੋਂ ਇੱਥੋਂ ਬੀਡੀਪੀਓ ਬਲਾਕ ਖਤਮ ਕਰਦਾ। ਤਾਂ ਇਸ ਕਰਕੇ ਇਸ ਮੰਗ ਨੂੰ ਲੈ ਕੇ ਅੱਜ ਕਿਸਾਨ ਜਥੇਬੰਦੀਆਂ, ਹੋਰ ਸਹਿਯੋਗੀ ਜਥੇਬੰਦੀਆਂ, ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ, ਹੋਰ ਸਮਾਜ ਸੇਵੀ ਜਥੇਬੰਦੀਆਂ ਤੇ ਟਰੱਕ ਯੂਨੀਅਨ ਦੇ ਪ੍ਰਧਾਨ, ਉਹਨਾਂ ਵੱਲੋਂ ਬੀਕੇਯੂ ਲੱਖੋਵਾਲ, ਬੀਕੇਯੂ ਕ੍ਰਾਂਤੀਕਾਰੀ ਇਕਾਈ ਪੰਜਾਬ ਤੇ ਬੀਕੇਯੂ ਖੋਸਾ, ਇਹਨਾਂ ਦੇ ਸਾਰੇ ਸਾਂਝਾ ਪ੍ਰੋਗਰਾਮ ਸੀਗਾ ਜੀ, ਜਿਹੜਾ ਕਿ ਤਹਿਸੀਲਦਾਰ ਸਾਹਿਬ ਨੂੰ ਮੰਗ ਪੱਤਰ ਦਿੱਤਾ ਗਿਆ ਵੀ ਸਾਡਾ ਜਿਹੜਾ ਬਲਾਕ ਆ ਇਹ ਬਹੁਤ ਲੋਕ ਜੁੜੇ ਹੋਏ ਆ, ਬਹੁਤ ਪਿੰਡ ਜੁੜੇ ਹੋਏ ਆ, ਪੰਚਾਇਤਾਂ ਦਾ ਵੱਡੇ ਪੱਧਰ ਤੇ ਫੰਡਾਂ ਦਾ ਜਿਹੜਾ ਨੁਕਸਾਨ ਹੋਊਗਾ, ਇਸ ਬਲਾਕ ਨੂੰ ਬਹਾਲ ਕੀਤਾ ਜਾਵੇ ਤੇ ਨਹੀਂ ਤਾਂ ਸਾਨੂੰ ਜਿਹੜਾ ਆਉਣ ਵਾਲੇ ਟਾਈਮ ਦੇ ਵਿੱਚ ਅੱਗੇ ਸੰਘਰਸ਼ ਕਰਨਾ ਪਊਗਾ, ਪੱਕੇ ਸੰਘਰਸ਼ ਦੇ ਰਾਹ ਕਰਨਾ ਪਊਗਾ।
ਰਿੰਕੂ ਜੀ, ਆਮ ਆਦਮੀ ਪਾਰਟੀ ਦੇ ਐਮਐਲਏ ਸਾਹਿਬ ਇਸ ਮਸਲੇ ਤੇ ਬਿਲਕੁਲ ਚੁੱਪ ਹੈ ਤੇ ਆਮ ਆਦਮੀ ਪਾਰਟੀ ਦਾ ਚੇਅਰਮੈਨ ਕਹਿੰਦਾ ਵੀ ਮੈਂ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈ ਤੇ ਉਹਦੇ ਤੇ ਕਹਿੰਦਾ ਵੀ ਇਹ ਜਿਹੜਾ ਬਲਾਕ ਹੈ ਇੱਥੇ ਹੀ ਰਹੂਗਾ, ਕਿਤੇ ਨਹੀਂ ਜਾਂਦਾ। ਇਹਦੇ ਬਾਰੇ ਕੀ ਕਹੋਗੇ?
ਇਸ ਮਸਲੇ ਨਾਲ ਇੱਕ ਗੱਲ ਤਾਂ ਬੜੀ ਸਾਫ਼ ਹੈ ਵੀ ਜਿਹੜੀਆਂ ਸਰਕਾਰਾਂ ਹੈ ਉਹਨਾਂ ਦਾ ਜਿਹੜਾ ਦੋ ਲੋਕ ਦੋਖੀ ਜਿਹੜਾ ਚਿਹਰਾ ਹੈ ਉਹ ਬੜਾ ਸਾਫ਼ ਹੋ ਗਿਆ। ਦੂਜੀ ਗੱਲ ਇਹ ਵੀ ਪਤਾ ਲੱਗ ਗਈ ਵੀ ਇਹ ਸ਼ਰੇਆਮ ਝੂਠ ਬੋਲਦੇ ਆ, ਡਰਾਮੇ ਕਰਦੇ ਆ। ਵੋਟਾਂ ਲੈਣ ਦੇ ਲਈ ਪਹਿਲਾਂ ਕਿਵੇਂ ਕਿਵੇਂ ਗੱਪ ਮਾਰਦੇ ਸੀਗੇ, ਅਸੀਂ ਸਿਕਿਉਰਿਟੀ ਨਹੀਂ ਲੈਣੀ, ਅਸੀਂ ਕੋਈ ਹੋਰ ਸਹੂਲਤ ਨਹੀਂ ਲੈਣੀ, ਅਸੀਂ ਸਰਕਾਰੀ ਬੰਗਲੇ ਨਹੀਂ ਲੈਣੇ, ਸਰਕਾਰੀ ਕੋਠੀ ਨਹੀਂ ਲੈਣੀ, ਪੈਨਸ਼ਨ ਨਹੀਂ ਲੈਣੀ। ਉਹ ਸਾਰੀਆਂ ਗੱਲਾਂ ਹੀ ਝੂਠ ਨਿਕਲੀਆਂ। ਹੁਣ ਜਿਹੜੀ ਕੋਈ ਲੋਕਾਂ ਦੀ ਮਾੜੀ ਮੋਟੀ ਸਹੂਲਤ ਆ ਉਹ ਵੀ ਇਹਨਾਂ ਨੇ ਖੋਹ ਲਈ। ਉਨੱਤੀ ਪਿੰਡਾਂ ਦਾ ਐਡਾ ਵੱਡਾ ਬਲਾਕ ਆ, ਇੰਨਾ ਇੰਨਾ ਸ਼ਾਨਦਾਰ ਤਰੀਕੇ ਨਾਲ ਚੱਲ ਰਿਹਾ, ਕਿਸੇ ਨੂੰ ਕੋਈ ਦਿੱਕਤ ਨਹੀਂ। ਉਹ ਬਲਾਕ ਤੋੜ ਕੇ ਫੂਲ ਨਾਲ ਜੋੜਤਾ। ਉਲਟਾ ਚਾਹੀਦਾ ਤਾਂ ਇਹ ਸੀਗਾ ਵੀ ਇੱਥੇ ਬਲਾਕ ਭਾਵੇਂ ਹੋਰ ਨਵਾਂ ਬਣਾ ਦਿੰਦੇ, ਉਨੱਤੀ ਪਿੰਡਾਂ ਤੋਂ ਵੀ ਘੱਟ ਕਰ ਦਿੰਦੇ, ਪੰਦਰਾਂ ਪਿੰਡਾਂ ਤੇ ਬਲਾਕ ਬਣਾ ਦਿੰਦੇ, ਕਿਹੜਾ ਕੋਈ ਕਿਸੇ ਦਾ ਕੋਈ ਜ਼ੋਰ ਲੱਗਣਾ ਸੀ। ਪਰ ਜਿਹੜਾ ਜਿਹੜਾ ਤਰੀਕਾਕਾਰ ਹੈ ਉਹ ਆਮ ਆਦਮੀ ਪਾਰਟੀ ਦਾ ਤਾਂ ਖਾਸ ਕਰਕੇ ਹੀ ਲੋਕਾਂ ਦੇ ਸਾਹਮਣੇ ਆ ਗਿਆ। ਇਹਨਾਂ ਨੇ ਨਵੀਂ ਲੈਂਡ ਪੂਲਿੰਗ ਨੀਤੀ ਲੈ ਕੇ ਆਂਦੀ ਹੈ, ਜਿਹੜੀ ਸਰਾਸਰ ਲੋਕਾਂ ਤੋਂ ਜ਼ਮੀਨਾਂ ਖੋਹਣ ਦਾ ਜਿਹੜਾ ਇਹਨਾਂ ਦਾ ਏਜੰਡਾ। ਕੋਈ ਇਹਨਾਂ ਨੇ ਜਿਹੜਾ ਇੱਕ ਬਿੱਲ ਲੈ ਕੇ ਆਏ ਆ, ਦੋ ਹਜ਼ਾਰ ਪੱਚੀ ਬਿਜਲੀ ਬਿੱਲ ਲੈ ਕੇ ਆਏ ਆ, ਉਹ ਵੀ ਨਵਾਂ ਜਿਹੜਾ ਲੋਕਾਂ ਦੇ ਇਹ ਕਹਿੰਦੇ ਸੀ, ਡਰਾਮੇ ਕਰਦੇ ਸੀ ਵੀ ਅਸੀਂ ਭਾਈ ਲੋਕਾਂ ਨੂੰ ਬਿਜਲੀ ਮੁਫਤ ਦੇਣੀ ਆ, ਉਹ ਵੀ ਜਿਹੜੀ ਸਹੂਲਤ ਮਾੜੀ ਮੋਟੀ ਹੈਗੀ ਉਹ ਵੀ ਇਹਨਾਂ ਨੇ ਬੰਦ ਕਰ ਦੇਣੀ ਆ। ਯਾਨੀ ਜਿੰਨੀਆਂ ਇਹਨਾਂ ਦੇ ਕੋਈ ਪ੍ਰੋਗਰਾਮ ਹੈ, ਜਿੰਨੇ ਇਹਨਾਂ ਦੇ ਏਜੰਡੇ ਆ, ਸਾਰੇ ਹੀ ਉਹ ਪੂੰਜੀਪਤੀਆਂ ਦੇ ਢਿੱਡ ਭਰਨ ਵਾਲੇ ਤੇ ਲੋਕਾਂ ਤੋਂ ਉਹਨਾਂ ਦੇ ਰੁਜ਼ਗਾਰ ਖੋਹਣ ਵਾਲੇ ਆ, ਲੋਕਾਂ ਤੋਂ ਉਹਨਾਂ ਦੀਆਂ ਜ਼ਮੀਨਾਂ ਖੋਹਣ ਵਾਲੇ ਆ। ਇਸ ਲਈ ਸਾਨੂੰ ਜਿਵੇਂ ਪਹਿਲਾਂ ਸਰਕਾਰਾਂ ਨੇ ਕੀਤਾ, ਉਸੇ ਤਰ੍ਹਾਂ ਹੀ ਉਸੇ ਰਾਹ ਇਹ ਪਏ ਹੋਏ ਆ। ਤਾਂ ਕਿ ਇਸ ਗੱਲ ਦੇ ਵਿੱਚ ਹੁਣ ਕੋਈ ਇਹ ਸ਼ੱਕ ਨਹੀਂ ਰਿਹਾ, ਕੋਈ ਇਹ ਸ਼ੁਬਾ ਨਹੀਂ ਰਿਹਾ ਵੀ ਨਾ ਇੱਥੋਂ ਦਾ ਕੋਈ ਐਮਐਲਏ, ਨਾ ਇੱਥੋਂ ਦਾ ਕੋਈ ਚੇਅਰਮੈਨ, ਕੋਈ ਲੋਕਾਂ ਦੇ ਹਿੱਤੀ ਨਹੀਂ। ਸਾਰੇ ਇਹ ਲੋਕਾਂ ਦੇ ਵਿਰੋਧੀ ਆ, ਸਾਰੇ ਇਹ ਭ੍ਰਿਸ਼ਟਾਚਾਰ ਦੇ ਵਿੱਚ ਭਰੇ ਹੋਏ ਆ। ਕੋਈ ਇਹਨਾਂ ਦਾ ਐਮਐਲਏ ਚੱਕ ਲਓ, ਸਾਰਿਆਂ ਦੇ ਇਹਨਾਂ ਦੇ ਜਾਇਦਾਦਾਂ ਦੇਖ ਲਓ, ਸਾਰਿਆਂ ਦਾ ਇੱਕੋ ਹੀ ਹਾਲ ਹੈ। ਸਾਰੇ ਉਹ ਪਹਿਲਾਂ ਵਾਲੀਆਂ ਲੀਹਾਂ ਤੇ ਤੁਰੇ ਆ, ਬਲਕਿ ਉਹਨਾਂ ਤੋਂ ਵੀ ਇਹ ਟੱਪ ਚੁੱਕੇ ਆ। ਇਸ ਲਈ ਇਹਨਾਂ ਦੀਆਂ ਨੀਤੀਆਂ ਤੋਂ, ਇਹਨਾਂ ਦੇ ਪੈਂਤੜਿਆਂ ਤੋਂ ਲੋਕਾਂ ਨੂੰ ਸੁਚੇਤ ਰਹਿਣ ਦੀ ਲੋੜ ਹੈ। ਇਸੇ ਲਈ ਅੱਜ ਇਹ ਧਰਨਾ ਲਾਇਆ ਸੀ ਤੇ ਇਹ ਸਿਰਫ ਧਰਨਾ ਨਹੀਂ, ਅਸੀਂ ਇਹਨੂੰ ਲੜਾਈ ਨੂੰ ਲੰਬਾ ਲੈ ਕੇ ਜਾਵਾਂਗੇ ਤੇ ਜਿਹੜਾ ਭਗਤੇ ਦਾ ਬਲਾਕ ਆ ਉਹਨੂੰ ਬਹਾਲ ਕਰਾ ਕੇ ਹੀ ਛੱਡਾਂਗੇ।
ਇੱਕ ਮਿੰਟ ਜੀ, ਆਮ ਆਦਮੀ ਪਾਰਟੀ ਦੇ ਇੱਕ ਵੱਡੇ ਲੀਡਰ ਕਹਿੰਦੇ ਸੀ, ਕਹਿੰਦੇ ਵੀ ਇਹ ਨਗਰ ਪੰਚਾਇਤਾਂ ਜ਼ਿਆਦਾ ਬਣਨ ਕਰਕੇ ਇਹ ਇਹਨੂੰ ਅਸੀਂ ਭੰਗ ਕੀਤਾ ਤੇ ਪੱਚੀ ਸਾਲ ਹੋ ਗਏ, ਉਦੋਂ ਪਹਿਲਾਂ ਦੀਆਂ ਸਰਕਾਰਾਂ ਨੂੰ ਕਿਉਂ ਇਹ ਨਗਰ ਪੰਚਾਇਤਾਂ ਜ਼ਿਆਦਾ ਦੀ ਤਕਲੀਫ ਨਹੀਂ ਆਈ?
ਇਹ ਤਾਂ ਜਵਾਬ ਉਸੇ ਗੱਲ ਲਈ ਉਹੀ ਦੇ ਸਕਦੇ ਆ। ਅਸਲ ਦੇ ਵਿੱਚ ਦੋ ਤਰੀਕੇ ਹੁੰਦੇ ਆ ਜੀ। ਦੇਖੋ, ਘਰ ਦਾ ਮੁਖੀ ਹੈ ਮੰਨ ਲਓ, ਜਦੋਂ ਘਰ ਦਾ ਮੁਖੀ ਇਹ ਸੋਚ ਲੇ ਵੀ ਮੈਂ ਤਾਂ ਘਰ ਚਲਾਉਣਾ ਹੀ ਨਹੀਂ, ਕੋਈ ਉਹ ਸ਼ਰਾਬ ਪੀਣ ਲੱਗ ਜੇ, ਕੋਈ ਹੋਰ ਗਲਤ ਕੰਮਾਂ ਦੇ ਵਿੱਚ ਪੈ ਜੇ, ਤਾਂ ਉਹੀ ਹਾਲ ਪੰਜਾਬ ਸਰਕਾਰ ਦਾ ਹੋਇਆ ਵਾ। ਜਦੋਂ ਉਹਨਾਂ ਨੇ ਤੈਅ ਹੀ ਕਰ ਲਿਆ ਵੀ ਅਸੀਂ ਇੱਥੋਂ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਵਸਿੰਦਿਆਂ ਨੂੰ ਕੋਈ ਸਹੂਲਤ ਦੇਣੀ ਨਹੀਂ, ਫਿਰ ਉਹ ਆਨੇ ਬਹਾਨੇ, ਜਿਵੇਂ ਕਹਿੰਦੇ ਹੁੰਦੇ ਨਾ, ਖਾਂਦੇ ਦੀ ਦਾੜ੍ਹੀ ਹਿਲਦੀ ਵਾਲੀ ਗੱਲ ਹੈ, ਜਾਣੀ ਇਹਨਾਂ ਦੀ ਗੱਲ 'ਚ ਕੋਈ ਦਮ ਹੈ ਨਹੀਂ। ਉਹ ਐਵੇਂ ਆਨੇ ਬਹਾਨੇ ਲੋਕਾਂ ਤੋਂ ਉਹਨਾਂ ਦੀਆਂ ਸਹੂਲਤਾਂ ਉਹਨਾਂ ਨੇ ਖੋਹਣੀਆਂ। ਕੋਈ ਇਹਨਾਂ ਕੋਲੇ ਤਰਕ ਨਹੀਂ, ਕੋਈ ਇਹਨਾਂ ਕੋਲੇ ਏਜੰਡਾ ਨਹੀਂ। ਕੋਈ ਜੇ ਜੇ ਕੋਈ ਇਹ ਗੱਲ ਹੈਗੀ ਆ, ਉਹ ਲੋਕਾਂ ਦੇ ਵਿੱਚ ਲੈ ਕੇ ਆਉਣ, ਕੋਈ ਪ੍ਰੈਸ ਨੋਟ ਜਾਰੀ ਕਰਨ, ਕੋਈ ਬਿਆਨ ਕਰਨ। ਇਕੱਲੀ ਗੱਲ ਕਹਿਣ ਨਾਲ ਤਾਂ ਨਹੀਂ ਨਾ ਕੋਈ ਸਾਫ਼ ਹੁੰਦੀ। ਤਾਂ ਇਸ ਲਈ ਸਾਰੀਆਂ ਹੀ ਗੱਲਾਂ ਇਹਨਾਂ ਦੀਆਂ ਝੂਠ ਹੈ। ਪਹਿਲਾਂ ਨਾਲੋਂ ਨਾਲੋਂ ਵੱਧ ਝੂਠ ਬੋਲਦੇ ਆ, ਇਨਕਲਾਬੀ ਬਣ ਕੇ ਝੂਠ ਬੋਲਦੇ ਆ। ਪਹਿਲਾਂ ਕਹਿੰਦੇ ਸੀ ਇਹ ਇਨਕਲਾਬ ਜਿੰਦਾਬਾਦ, ਪਰ ਜਿਹੜਾ ਉਹਦਾ ਨਾਲ ਦਾ ਜੁੜਵਾਂ ਨਾਅਰਾ ਸੀ ਸਾਮਰਾਜਵਾਦ ਮੁਰਦਾਬਾਦ, ਉਹ ਇਹ ਕਦੇ ਨਹੀਂ ਸੀ ਲਾਉਂਦੇ ਨਾ। ਹੁਣ ਇਹਨਾਂ ਦਾ ਇਹ ਗੱਲ ਬੜੀ ਸਾਫ਼ ਹੈ ਵੀ ਇਨਕਲਾਬ ਜਿੰਦਾਬਾਦ ਇਹਨਾਂ ਦਾ ਅਖੌਤੀ ਸੀ ਤੇ ਜਿਹੜਾ ਇਹਨਾਂ ਦਾ ਅਸਲੀ ਨਾਅਰਾ ਹੈ ਉਹ ਸਾਮਰਾਜਵਾਦ ਜ਼ਿੰਦਾਬਾਦ ਦਾ ਹੀ ਨਾਅਰਾ।
ਇੱਕ ਇਹ ਕਹਿ ਰਿਹਾ ਵੀ ਇਸ ਬਲਾਕ ਨੂੰ ਫੂਲ ਬਲਾਕ ਨਾਲ ਜੋੜਿਆ ਜਾ ਰਿਹਾ ਤੇ ਜਦੋਂ ਫੂਲ ਬਲਾਕ ਦੇ ਨਾਲ ਇਹ ਬਲਾਕ ਜੁੜ ਗਿਆ, ਫੂਲ ਬਲਾਕ ਦੇ ਲੋਕ ਤਾਂ ਹੋਰ ਵੀ ਔਖੇ ਹੋ ਜਾਣਗੇ ਕਿਉਂਕਿ ਉੱਥੇ ਦੁੱਗਣਾ ਰਸ਼ ਪੈਣ ਲੱਗ ਜਾਊਗਾ ਜੀ।
ਬਿਲਕੁਲ ਜੀ, ਦਫ਼ਤਰਾਂ ਦੇ ਵਿੱਚ ਤਾਂ ਪਹਿਲਾਂ ਹੀ ਅੱਜ ਵੀਡੀਓ ਹੈ ਨਹੀਂ ਇੱਥੇ, ਕਿੱਥੇ ਗਿਆ ਪੁੱਛੋ ਇਹਨਾਂ ਨੂੰ, ਵੀਡੀਓ ਤਾਂ ਇੱਥੇ ਨਹੀਂ ਬਹਿੰਦਾ। ਫਿਰ ਇਹ ਕਹਿੰਦੇ ਵੀ ਭਗਤੇ ਵਾਲਾ ਅਸੀਂ ਦੋ ਥਾਈਂ ਕਰ ਦਿਆਂਗੇ, ਫਿਰ ਤਾਂ ਇਹ ਦੋਨੇ ਥਾਈਂ ਧੱਕਾ ਹੋ ਜੂ। ਤਿੰਨ ਦਿਨ ਉੱਥੇ ਬੈਠਾ ਕਰੂ, ਦੋ ਦਿਨ ਇੱਥੇ ਬੈਠਾ ਕਰੂ, ਉੱਥੋਂ ਵਾਲਿਆਂ ਦਾ ਵੀ ਨਹੀਂ ਕੰਮ ਚੱਲਣਾ, ਇੱਥੋਂ ਵਾਲਿਆਂ ਦਾ ਵੀ ਨਹੀਂ ਚੱਲਣਾ। ਦੋ ਦਿਨਾਂ ਤੋਂ ਪਹਿਲਾਂ ਇੱਥੋਂ ਦੀਆਂ ਪੋਸਟਾਂ ਚੈੱਕ ਕਰ ਲਓ, ਕੋਈ ਇੱਥੇ ਨਵੀਂ ਭਰਤੀ ਨਹੀਂ ਹੁੰਦੀ, ਸਾਰੀਆਂ ਭਰਤੀਆਂ ਠੇਕੇ ਤੇ ਆ, ਕੋਈ ਕਿਸੇ ਦੀ ਜਵਾਬਦੇਹੀ ਨਹੀਂ। ਹੁਣ ਜਿਹੜਾ ਪੰਜ ਚਾਰ ਹਜ਼ਾਰ ਤੇ ਬੰਦਾ ਕੰਮ ਕਰਦਾ ਉਹਦੀ ਕੀ ਜਵਾਬਦੇਹੀ ਹੋਊਗੀ? ਕੋਈ ਇੱਥੇ ਪੱਕੀ ਨੌਕਰੀ ਨਹੀਂ, ਜੇ ਕੋਈ ਪੋਸਟਾਂ ਉਹ ਚੱਕ ਦਿੰਦੀਆਂ, ਨਵੀਆਂ ਭਰਤੀਆਂ ਉਹ ਕਰਦੇ ਨਹੀਂ। ਜਾਣੀ ਸਾਰਾ ਹੀ ਜਿਹੜਾ ਏਜੰਡਾ ਇਹ ਇਹ ਲੋਕਾਂ ਨੂੰ ਬੁੱਧੂ ਬਣਾਉਣ ਵਾਲਾ, ਲੋਕਾਂ ਦੀਆਂ ਸਹੂਲਤਾਂ ਖੋਹਣ ਵਾਲਾ, ਲੋਕਾਂ ਨੂੰ ਤੰਗ ਪਰੇਸ਼ਾਨ ਕਰਕੇ ਲੋਕਾਂ ਨੂੰ ਇਸ ਗੱਲ ਲਈ ਮਜਬੂਰ ਕਰਨ ਵਾਲਾ ਵੀ ਭਾਈ ਉਹ ਆਪਣੀਆਂ ਜ਼ਮੀਨਾਂ ਇੱਥੋਂ ਖਤਮ ਕਰ ਦੇਣ, ਆਪਦੇ ਰੁਜ਼ਗਾਰ ਖਤਮ ਕਰ ਦੇਣ ਤੇ ਉਹ ਉਸੇ ਤਰ੍ਹਾਂ ਹੀ ਬਾਹਰਲੇ ਮੁਲਕਾਂ ਦੀ ਤਰਜ਼ ਤੇ ਵੱਡੀਆਂ ਕੰਪਨੀਆਂ ਦੇ ਨੌਕਰ ਲੱਗ ਜਾਣ। ਇਹ ਵੀ ਉਸੇ ਏਜੰਡੇ ਦਾ ਹੀ ਇੱਕ ਹਿੱਸਾ।
Thank you ਜੀ, ਸਾਡੇ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਜਾਣਕਾਰੀ ਦੇਣ ਲਈ।